ਹਾਂਜੀ ਦੋਸਤੋ, ਜਿਵੇਂ ਆਪਾਂ ਦੇਖਦੇ ਹਾਂ ਪਿਛਲੇ ਸਾਲਾਂ 'ਚ ਵੀ ਜਿਹੜਾ DAP urea ਨਾਲ ਸਮਾਨ ਆ ਰਿਹਾ ਤੇ ਇਸ ਸਾਲ ਵੀ DAP ਨਾਲ ਜਿਹੜਾ ਸਮਾਨ ਆਈ ਜਾਂਦਾ ਯੂਰੀਆ ਨਾਲ, ਤਾਂ ਆਪਾਂ ਦੇਖਦੇ ਹਾਂ ਕਿਸਾਨ ਵੀਰਾਂ ਦੇ ਇਹੀ ਜ਼ਿਹਨ 'ਚ ਹੁੰਦਾ ਜਿਹੜਾ ਵੀ ਕੋਈ DAP urea ਨਾਲ ਸਮਾਨ ਆਇਆ ਯਾਰ, ਵੀ ਇਹ ਤਾਂ ਵੈਸੇ ਹੀ ਹੋਊਗਾ, ਇਹਨੂੰ ਤਾਂ ਸਿੱਟ ਦਿੰਦੇ ਆ ਕਿਸਾਨ ਵੀਰ, ਵੀ ਉਹਨੂੰ ਵਰਤਦੇ ਹੀ ਨਹੀਂ। ਤਾਂ ਕਿਸਾਨ ਵੀਰੋ, ਜਿਵੇਂ ਹੁਣ ਆਪਾਂ ਨੂੰ ਪਤਾ ਹੈ ਇਸ ਸਾਲ ਵੀ ਤੇ ਪਿਛਲੇ ਸਾਲ ਵੀ ਜਿਹੜਾ DAP ਨਾਲ ਜ਼ਿਆਦਾ ਸਲਫਰ ਆਈ ਹੈ 90% ਵਾਲੀ ਦਾਣੇਦਾਰ, ਬੈਂਜੋਏਟ ਕਹਿੰਦੇ ਇਹਨੂੰ ਆਪਾਂ, ਸਲਫਰ ਦਾਣੇਦਾਰ ਹੈਗੀ ਇਹ। ਇਹਦੇ ਬਹੁਤ ਸੋਹਣੇ ਰਿਜ਼ਲਟ ਹੈ। ਇਹਦੇ ਨਾਲੇ ਤਾਂ ਕੰਮ ਲਿਆ ਜਾਊ, ਨਾਲੇ ਇਹਦੇ ਰਿਜ਼ਲਟ ਬਹੁਤ ਸੋਹਣੇ ਹੈ। ਇਹਨੂੰ ਤੁਸੀਂ 10-12 ਕਿਲੋ ਕਿੱਲੇ ਦੀ DAP ਨਾਲ ਕਣਕ ਦੀ ਹੈ ਜਿਹੜੀ ਬਿਜਾਈ ਕਰੋ, ਬਹੁਤ ਸੋਹਣੇ ਇਹਦੇ ਰਿਜ਼ਲਟ ਹੈ। ਇਹ ਉਸ ਬੰਨੇ ਤਾਂ ਬੜਾ ਵਧੀਆ ਕੰਮ ਕਰੂ ਜਿੱਥੇ ਪਾਣੀ ਮੰਨ ਲਓ ਵੀ ਮਾੜੇ ਆ ਬੋਰਾਂ ਦੇ, ਜਿੱਥੇ ਲਾ ਲਓ ਵੀ ਸ਼ੋਰਾ ਸ਼ੂਰਾ ਹੈ ਜਿੱਥੇ, ਤੇ ਜਾਂ ਕਈ ਜ਼ਮੀਨਾਂ 'ਚ ਸਾਲਟ ਹੈ, ਉੱਥੇ ਬਹੁਤ ਸੋਹਣਾ ਕੰਮ ਕਰੂ। ਜਿਵੇਂ ਲਾ ਲਓ ਵੀ ਬੋਰਾਂ ਦੇ ਪਾਣੀ ਮਾੜੇ ਆ ਤੇ ਇਹਦੇ ਨਾਲ ਤੁਸੀਂ ਐਂ ਲਾ ਲਓ ਦਾਣੇ ਦੀ ਕੁਆਲਿਟੀ ਵੀ ਬਣਦੀ ਹੈ। ਤੇ ਇੱਕ ਜਿੱਥੇ ਮਿੱਟੀ ਦੀ ਆਪਾਂ ਬਿਜਾਈ ਕੀਤੀ, ਮਿੱਟੀ ਦੀ ਹਿਲਜੁਲ ਨਹੀਂ ਹੋਈ, ਉੱਥੇ ਵੀ ਵਧੀਆ ਕੰਮ ਕਰੂ, ਕਿਉਂਕਿ ਮਿੱਟੀ ਨੂੰ ਜਿਹੜਾ ਵੀ ਸਾਹ ਮਿਲੂਗਾ ਤੇ ਨਾਲੇ ਜੜ੍ਹਾਂ ਨੂੰ ਵੀ ਸਾਹ ਮਿਲੂਗਾ ਤੇ ਜੜ੍ਹਾਂ ਵਧੀਆ ਚਿੱਟੀਆਂ ਹੋਣਗੀਆਂ ਤੇ ਆਪਣੇ pH level ਵੀ ਜਿਹੜਾ ਜ਼ਮੀਨ ਦਾ ਸੈੱਟ ਹੋਊਗਾ। ਕਈ ਵਾਰੀ ਵੱਧ ਘੱਟਾਂ ਖਾਦਾਂ ਪਾ ਲੈਂਦੇ ਹਾਂ, pH level ਜਿਹੜਾ ਵੱਧ ਜਾਂਦਾ, ਘੱਟ ਜਾਂਦਾ, ਤੇ ਇਹਦੇ ਨਾਲ pH level ਵੀ ਮੇਨਟੇਨ ਰਹੂਗਾ। ਤੇ ਇੱਕ ਜਿਵੇਂ ਆਪਾਂ ਦੇਖਦੇ ਹਾਂ ਪੱਤੇ ਪੀਲੇ ਜਿਹੇ ਹੋ ਜਾਂਦੇ, ਸਲਫਰ ਦੀ ਘਾਟ ਆ ਜਾਂਦੀ ਹੈ, ਤੇ ਉਹ ਚੀਜ਼ ਦੀ ਘਾਟ ਨਹੀਂ ਆਣੀ, ਪੱਤੇ ਪੀਲੇ ਨਹੀਂ ਹੋਣੇ। ਤੇ ਯੂਰੀਆ ਜਿਹੜੀ ਹੈ, ਸਲਫਰ ਤੋਂ ਬਿਨਾਂ ਜਿਹੜੀ ਯੂਰੀਆ ਆਪਾਂ ਕਿੰਨੀ ਮਰਜ਼ੀ ਪਾਈ ਜਾਈਏ ਤਾਂ ਯੂਰੀਆ ਦੀ ਘਾਟ ਰਹਿੰਦੀ ਹੈ, ਤੇ ਸਲਫਰ ਨਾਲ ਜਿਹੜੀ ਯੂਰੀਆ ਵੀ ਬਹੁਤ ਕੰਮ ਕਰੂਗੀ, ਬਹੁਤ ਵਧੀਆ ਕੰਮ ਕਰੂ। ਜਿਹੜੀ ਯੂਰੀਆ ਅੱਧਾ ਗੱਟਾ ਵੀ ਪਾਇਆ, ਐਂ ਲੱਗੂ ਜਿਵੇਂ ਗੱਟਾ ਪਾਇਆ। ਇਸ ਕਰਕੇ ਮੇਰੀ ਬੇਨਤੀ ਹੈ, ਨਾਲੇ ਤਾਂ ਇਹ ਕੰਮ ਲਿੱਤੀ ਜਾਊ ਘਰਾਂ 'ਚ ਜਿਹੜੀ ਪਈ ਹੈ, ਤੇ ਨਾਲੇ ਜਿਹੜੇ ਇਹਦੇ ਰਿਜ਼ਲਟ ਬਹੁਤ ਸੋਹਣੇ ਹੈ।